ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਬਾਰ੍ਹਵੀਂ ਕਲਾਸ ਦੀ ਵਿਦਿਆਰਥਣ ਦੀ ਸਕੂਲ ਜਾਣ ਦੀ ਬਜਾਏ ਸ਼ੱਕੀ ਹਾਲਤ ਵਿੱਚ ਘਰ ਵਿੱਚ ਹੀ ਪੱਖੇ ਨਾਲ ਲਟਕਦੀ ਲਾਸ਼ ਮਿਲੀ। ਮ੍ਰਿਤਕ ਲੜਕੀ ਨੂੰ ਜਦੋਂ ਪਰਿਵਾਰਕ ਮੈਂਬਰ ਇਲਾਜ ਲਈ ਸਿਵਲ ਹਸਪਤਾਲ ਲੈ ਕੇ ਆਏ ਤਾਂ ਹਸਪਤਾਲ ਦੇ ਡਾਕਟਰ ਨੇ ਲੜਕੀ ਦੀ ਲਾਸ਼ ਨੂੰ ਮੁਰਦਾ ਘਰ ਵਿਖੇ ਰੱਖਣ ਲਈ ਕਹਿ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਕਰਮਚਾਰੀਆਂ ਨਾਲ ਹੰਗਾਮਾ ਕੀਤਾ ਤੇ ਲਾਸ਼ ਨੂੰ ਕਾਰ 'ਚ ਰੱਖ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਨੂੰ ਜਿਵੇਂ ਹੀ ਘਟਨਾ ਬਾਰੇ ਪਤਾ ਲੱਗਾ ਤਾਂ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਤੇ ਬਾਅਦ ਵਿੱਚ ਹੀ ਪਰਿਵਾਰਕ ਮੈਂਬਰ ਪਿੰਡ ਵਾਸੀਆਂ ਸਮੇਤ ਇੱਕ ਲੜਕੀ ਦੀ ਲਾਸ਼ ਨੂੰ ਖੁਦ ਹੀ ਮੁਰਦਾ ਘਰ ਵਿੱਚ ਰੱਖਣ ਲਈ ਪਹੁੰਚ ਗਏ। ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤੇ ਮ੍ਰਿਤਕ ਲੜਕੀ ਦੇ ਚਾਚੇ ਨੇ ਦੱਸਿਆ ਕਿ ਮ੍ਰਿਤਕ ਲੜਕੀ ਦਾ ਪਿਤਾ ਰਾਮਪਾਲ ਤੇ ਉਹ ਦੋਵੇਂ ਸਕੇ ਭਰਾ ਨੇ ਤੇ ਰੋਜ਼ਾਨਾ ਦੀ ਤਰ੍ਹਾਂ ਜਦੋਂ ਉਹ ਘਰੋਂ ਕੰਮ ਤੇ ਨਿਕਲੇ ਤਾਂ ਪਤਾ ਲੱਗਾ ਕਿ ਲੜਕੀ ਸਕੂਲ ਨਹੀਂ ਗਈ ਤੇ ਜਦੋਂ ਉਹਨਾਂ ਨੇ ਕਮਰੇ 'ਚ ਜਾ ਕੇ ਦੇਖਿਆ ਤਾਂ ਉਹਨਾਂ ਦੀ ਧੀ ਪੱਖੇ ਨਾਲ ਲਟਕ ਰਹੀ ਸੀ।
ਭਾਜੀ, ਮੈਂ ਮੇਰਾ ਨਾਮ ਕਸ਼ਮੀਰ ਰਾਮ ਹੈ ਜੀ।
ਜੀ।
ਮੇਰੀ ਇਹ ਭਤੀਜੀ ਆ ਜੀ।
ਜੀ।
ਅਸੀਂ ਸਵੇਰੇ ਕੰਮ ਤੇ ਗਏ ਆ ਜੀ।
ਹਾਂਜੀ।
ਸਾਨੂੰ ਬਾਹਰੋਂ ਫੋਨ ਆਇਆ, ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਆ, ਵੀ ਜਲਦੀ ਘਰ ਆਓ।
ਠੀਕ ਹੈ ਜੀ।
ਮੈਂ ਸਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ।
ਹਾਂਜੀ।
ਰਾਹ ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਆ ਜੀ।
ਹੂੰ।
ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਹੂੰ। ਡੈਡ ਕਲੀਅਰ ਕਰਤਾ, ਹਾਂਜੀ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ। ਅਸੀਂ ਇੱਕ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ। ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ ਜਲੰਧਰ ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਲੁਧਿਆਣੇ ਲੈ ਜਾਓ, ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ ਦੱਸਿਆ ਡਾਕਟਰ ਨੇ? ਡੈਥ ਦਾ ਕਾਰਨ ਕੀ ਦੱਸਿਆ?
ਡੈਡ ਦਾ ਮੈਨੂੰ ਕਾਰਨ ਨਹੀਂ ਸਰ ਦੱਸਿਆ। ਐਵੇਂ ਮੈਂ ਦੇਖੋ ਮੈਂ ਝੂਠ ਕਿਉਂ ਬੋਲਾਂ ਜੀ।
ਕਿੰਨੇ ਸਾਲਾਂ ਦੀ ਹੈ?
ਕੁੜੀ ਵੀ ਸਾਡੀ ਸਤਾਰਾਂ ਸਾਲ ਦੀ ਹੈ ਜੀ।
ਪੰਦਰਾਂ ਸਾਲ ਡੇਟੇ ਲਿਖਾਈ ਹੈ, ਪੰਦਰਾਂ ਸੋਲਾਂ ਸਾਲ, ਹਾਂਜੀ।
ਨਹੀਂ ਸਰ, ਤੁਸੀਂ ਇਹ ਆਧਾਰ ਕਾਰਡ ਤੇ ਦੇਖ ਸਕਦੇ ਹੋ।
ਅੱਛਾ ਜੀ। ਕਿੱਥੇ ਕਿਹੜਾ ਪਿੰਡ ਹੈ ਉਹਨਾਂ ਦਾ?
ਠੀਕ ਹੈ ਜੀ ਗੱਲ। ਮੇਰਾ ਸਾਡਾ ਪਿੰਡ ਸੈਫਾਬਾਦ ਹੈ ਜੀ।
ਸ਼ਾਹਬਾਦ ਦੇ। ਕੀ ਪੜ੍ਹਦੀ ਹੈ ਉਹ?
ਹਾਂਜੀ ਸਰ, ਪੜ੍ਹਦੀ ਬੱਚੀ ਸਾਡੀ।
ਕਿੰਨਵੀਂ ਚ ਪੜ੍ਹਦੀ?
ਇਹ ਸਰ ਪਲੱਸ ਟੂ ਦੇ।
Plus two।
ਹਾਂਜੀ।
ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ?
ਨਹੀਂ ਸਰ, ਦੇਖੋ ਅਸੀਂ ਸਾਡੀ ਬੱਚੀ ਹੈ ਜੀ, ਅਸੀਂ ਕੋਈ ਗੱਲ ਲੁਕੋਵਾਂਗੇ ਤਾਂ ਕੱਲ੍ਹ ਨੂੰ।
ਕਿੰਨੇ ਭੈਣ ਭਰਾ ਹੈ?
ਇਹ ਤਿੰਨ ਭੈਣ ਭਾਈ ਆ ਜੀ।
ਅੱਛਾ, ਕੁੜੀ ਇਕੱਲੀ ਹੈ?
ਨਹੀਂ ਜੀ, ਦੋ ਕੁੜੀਆਂ ਸਾਡੀਆਂ, ਮੁੰਡੇ ਇੱਕ ਮੁੰਡਾ ਹੈ।
ਠੀਕ।
ਸਵੇਰੇ ਸਾਡੇ ਕੋਲ ਇੱਕ ਅੰਜਲੀ ਨਾਮ ਦੀ ਲੜਕੀ ਆਈ ਸੀ। ਉਸਦੀ ਉਮਰ ਤਕਰੀਬਨ ਪੰਦਰਾਂ ਸਾਲ ਦੀ ਸੀ ਤੇ ਸਾਡੇ ਕੋਲ ਉਹਦੇ ਪਰਿਵਾਰਕ ਮੈਂਬਰ ਉਹਨੂੰ ਲੈ ਕੇ ਆਏ ਸੀਗੇ ਨਾਲ।
ਹੂੰ। ਹੂੰ ਕਿੰਨੀ ਕੁ ਉਮਰ ਹੈ ਬੱਚੇ ਦੀ?
ਉਮਰ ਉਹਦੀ ਤਕਰੀਬਨ ਪੰਦਰਾਂ ਸਾਲ ਦੀ ਸੀ।
ਕਿਹੜੇ ਪਿੰਡ ਦੀ ਹੈ?
ਇਹ ਸੈਫਾਬਾਦ ਤੋਂ ਆਈ ਸੀ।
ਕੀ ਨਾਮ ਪਤਾ ਉਹਦਾ?
ਨਾਮ ਉਹਦਾ ਅੰਜਲੀ, ਅੰਜਲੀ ਡਾਟਰ ਆਫ ਰਾਮਪਾਲ।
ਰਾਮਪਾਲ। ਕਿੱਦਾਂ ਦੇ ਹਾਲਾਤ ਲੱਗਦੇ ਸੀ ਤੁਸੀਂ ਚੈੱਕ ਕੀਤਾ ਉਹਨੂੰ?
ਜਦੋਂ ਪੇਸ਼ੈਂਟ ਚੈੱਕ ਕੀਤਾ ਤਾਂ ਉਸਦੀ ਪਲਸ ਵਗੈਰਾ ਕੁਛ ਨਹੀਂ ਸੀ, ਨਾ ਹੀ ਉਹਦੀ ਰੈਸਪੀਰੇਟਰੀ ਮੂਵਮੈਂਟ ਕੁਛ ਨਹੀਂ ਸੀ।
ਬਰੋਡ ਡੈਡ ਲੱਗਦੀ ਸੀ?
ਹਾਂਜੀ, ਬਰੋਡ ਡੈਡ ਸੀ।
ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ।
ਅੱਜ ਇੱਕ ਅੰਜਲੀ ਨਾਮ ਦੀ ਲੜਕੀ, ਜਿਸ ਦੀ ਏਜ ਪੰਦਰਾਂ ਸਾਲ ਸੀ, ਉਹਦੀ ਡੈਥ ਹੋਈ ਹੈ। ਸਿਵਲ ਹਸਪੀਟਲ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਜਿਸ ਤੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਏ ਸੀ।
ਜੀ। ਜੀ
ਡੀਐਮਸੀ ਤੋਂ ਡੈੱਡ ਬੋਡੀ ਮੋਰਚਰੀ ਵਿੱਚ ਰੱਖੀ ਗਈ ਹੈ।
ਜੀ ਜੀ
ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਆ ਔਰ ਇਹਨਾਂ ਦੇ ਘਰ ਤੋਂ ਵੈਰੀਫਾਈ ਕਰ ਰਹੇ ਹਾਂ।
ਜੀ ਜੀ
ਕੁਝ ਹਾਲਾਤ ਸ਼ੱਕੀ ਜਾਪਦੇ ਆ, ਅਜੇ ਵੈਰੀਫਾਈ ਕਰ ਰਹੇ ਹਾਂ।
ਅੱਜ ਹਸਪੀਟਲ ਦੇ ਵਿੱਚ ਲੈ ਕੇ ਆਏ, ਡਾਕਟਰ ਨੇ ਇਹਨਾਂ ਨੂੰ ਚੈੱਕ ਕੀਤਾ ਲੜਕੀ ਨੂੰ, ਉਹ ਡੈਥ ਘੋਸ਼ਿਤ ਕਰਤਾ, ਪਰ ਉਹ ਉਹਨਾਂ ਨੇ ਕਿਹਾ ਮੋਂਚਰੀ ਰਖਾਉਣ ਲਈ ਉਹਨਾਂ ਨੇ ਧੱਕੇ ਨਾਲ ਉੱਥੇ ਪ੍ਰਭਾ- ਉਹਨਾਂ ਨੇ ਕਰਮਚਾਰੀਆਂ ਨਾਲ ਵੀ ਧੱਕਾ ਮੁੱਕਾ ਕਰਕੇ ਬੋਡੀ ਗਾਂਹ ਲੈ ਗਏ, ਇਹ ਵੀ ਪਤਾ ਲੱਗਾ।
ਇਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਕੀ ਲੱਗਦਾ ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ? ਤੁਸੀਂ ਇਨਵੈਸਟੀਗੇਸ਼ਨ ਫਿਰ ਵੀ ਕਰ ਕਰ ਰਹੇ ਹੋ।
ਨਹੀਂ ਤਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਕਿ ਪਰਿਵਾਰ ਨਾਲ ਪਰਿਵਾਰ ਨਾਲ ਕੋਈ ਰਾਬਤਾ ਇਹਨਾਂ ਦੇ?
ਪਰਿਵਾਰ ਤੋਂ ਵੈਰੀਫਾਈ ਕਰ ਰਹੇ ਹਾਂ।
ਸਰ, ਗੱਲ ਕੀਤੀ ਹੈ ਜਾਂ ਕੋਈ ਜ਼ਹਿਰੀਲੀ ਚੀਜ਼ ਹੈ, ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਅੱਗੇ ਨੋਟਿਸ ਆਇਆ?
ਨਹੀਂ, ਇਹ ਤਾਂ ਹੁਣ ਆਫਟਰ ਪੋਸਟਮਾਰਟਮ ਹੀ ਪਤਾ ਲੱਗੇਗਾ।
ਘਰਦਿਆਂ ਨੇ ਕੁਛ ਦੱਸਿਆ?
ਘਰਦਿਆਂ ਨੇ ਤੇ ਕੁਝ ਨਹੀਂ ਦੱਸਿਆ, ਕਹਿੰਦੇ ਸੁਸਾਈਡ ਕਮਿਟ ਕੀਤਾ ਹੈ।